ਪਹਿਲਾ ਸ਼ਮੂਏਲ ਤੀਹ ਅਧਿਆਇ ਦੇ ਪਹਿਲੇ ਵਚਨ ਤੋਂ। ਤੀਸਰੇ ਦਿਨ ਜਦ ਦਾਊਦ ਨੇ ਆਪਣੇ ਜਨਾਂ ਸਮੇਤ ਸੁਤਲਕ 'ਚ ਪਹੁੰਚਿਆ, ਤਦ ਉਹਨਾਂ ਨੇ ਕੀ ਵੇਖਿਆ ਕਿ ਅਮਾਲੇਕੀਆਂ ਨੇ ਦੱਖਣ ਅਤੇ ਔਰ ਸਿਕਲਕ ਤੇ ਚੜ੍ਹਾਈ ਕੀਤੀ ਅਤੇ ਸਿਕਲਕ ਨੂੰ ਮਾਰ ਕੇ ਫੂਕ ਦਿੱਤਾ ਅਤੇ ਉੱਥੋਂ ਦੀਆਂ ਔਰਤਾਂ ਅਤੇ ਛੋਟੇ ਵੱਡੇ ਜਿੰਨੇ ਵੀ ਸੀ ਸਭ ਨੂੰ ਗੁਲਾਮ ਬਣਾ ਲਿਆ। ਉਹਨਾਂ ਨੇ ਕਿਸੇ ਨੂੰ ਮਾਰਿਆ ਤਾਂ ਨਹੀਂ, ਪਰ ਉਹਨਾਂ ਨੂੰ ਆਪਣੇ ਨਾਲ ਲੈ ਲਿਆ। ਇੱਥੇ ਕੀ ਹੋਇਆ ਕਿ ਦਾਊਦ ਅਤੇ ਉਸ ਦੇ ਨਾਲ ਰਹਿਣ ਵਾਲੇ ਸਾਰੇ ਉਹਨਾਂ ਦੇ ਦੇਸ਼ ਦੇ ਨੇੜੇ ਜੋ ਦੇਸ਼ ਸੀ ਉਹਦੇ ਨਾਲ ਲੜਨ ਗਏ। ਉਹ ਜਿਨ੍ਹਾਂ ਨੂੰ ਬੜਾ ਪਿਆਰ ਕਰਦੇ ਸੀ, ਆਪਣੀਆਂ ਪਤਨੀਆਂ, ਬੱਚੇ, ਘਰਾਂ ਨੂੰ ਛੱਡ ਕੇ ਦੂਸਰੇ ਇਲਾਕੇ ਤੇ ਪ੍ਰਾਂਤ ਵਿੱਚ ਯੁੱਧ ਕਰਨ ਜਾਣ ਤੇ ਇਸ ਨੂੰ ਮੌਕੇ ਦੇ ਰੂਪ 'ਚ ਸਮਝ ਕੇ ਅਮਾਲੇਕੀ ਲੋਕ ਅਚਾਨਕ ਦਾਊਦ ਅਤੇ ਦਾਊਦ ਦੇ ਲੋਕ ਜਿੱਥੇ ਰਹਿੰਦੇ ਸੀ ਸਿਕਲਕ ਨਾਮ ਦੇ ਇਲਾਕੇ 'ਚ ਆ ਗਏ। ਆ ਕੇ ਇੱਕਦਮ ਹਮਲਾ ਕਰਕੇ ਦਾਊਦ ਦੇ ਅਤੇ ਉਹਦੇ ਨਾਲ ਜੋ ਸੀ ਪਤਨੀਆਂ ਨੂੰ ਵੀ, ਬੱਚਿਆਂ ਨੂੰ, ਸਾਰੀ ਜਾਇਦਾਦ ਨੂੰ ਲੁੱਟ ਕੇ ਲੈ ਗਏ। ਇਸ ਤਰ੍ਹਾਂ ਕੌਣ ਕਰਦਾ ਦੱਸੋ? ਅਮਾਲੇਕੀ ਲੋਕ। ਤੁਹਾਨੂੰ ਯਾਦ ਆ ਸ਼ਾਉਲ ਨੂੰ ਜਦੋਂ ਪਰਮੇਸ਼ਵਰ ਨੇ ਬੁਲਾਇਆ, ਸ਼ਾਉਲ, ਅਮਾਲੇਕੀ ਇਸ ਧਰਤੀ ਤੇ ਜ਼ਿੰਦਾ ਨਾ ਰਵੇ, ਉਹਨਾਂ ਨੂੰ ਪੂਰੇ ਤਰੀਕੇ ਨਾਲ ਮਾਰ ਦਿਓ, ਜਾਓ। ਇਸ ਤਰ੍ਹਾਂ ਸ਼ਾਉਲ ਨੂੰ ਜਦ ਕਿਹਾ ਤਾਂ ਉਸਨੇ ਕੀ ਕੀਤਾ ਜਾਣਦੇ ਹੋ? ਅਮਾਲੇਕੀਆਂ ਤੇ ਹਮਲਾ ਕਰਕੇ, ਯੁੱਧ ਕਰਕੇ, ਮਾਰੇ ਬਿਨਾਂ ਕੁਝ ਨੂੰ ਜਿਉਂਦੇ ਛੱਡਿਆ ਅਤੇ ਜਿਨ੍ਹਾਂ ਨੂੰ ਜਿਉਂਦੇ ਰੱਖਿਆ ਉਹਨਾਂ ਵਿੱਚੋਂ ਇੱਕ ਜੋ ਅਮਾਲੇਕੀਆਂ ਦਾ ਰਾਜਾ ਸੀ, ਉਸ ਰਾਜੇ ਦਾ ਕੀ ਨਾਮ ਸੀ ਜਾਣਦੇ ਹੋ? ਅਗਾਗ ਰਾਜਾ। ਧਿਆਨ ਦੇ ਨਾਲ ਸੁਣੋ, ਇਹਨਾਂ ਅਮਾਲੇਕੀਆਂ ਦੇ ਬਾਰੇ ਮੂਸਾ ਦੇ ਦੁਆਰਾ ਪਰਮੇਸ਼ਵਰ ਨੇ ਕਿਹਾ, ਵਿਵਸਥਾ ਵਿਵਰਨ ਦੀ ਕਿਤਾਬ ਪੱਚੀਵਾਂ ਅਧਿਆਏ ਉਸ ਦੇ ਸਤਾਰ੍ਹਵੇਂ ਵਚਨ ਤੋਂ ਪੜਾਂਗੇ। ਯਾਦ ਰੱਖ ਕਿ ਜਦ ਤੂੰ ਮਿਸਰ ਚੋਂ ਨਿਕਲ ਕੇ ਆ ਰਿਹਾ ਸੀ ਤਦ ਅਮਾਲੇਕੀਆਂ ਨੇ ਤੇਰੇ ਨਾਲ ਰਾਹ 'ਚ ਕੀ ਕੀਤਾ, ਅਰਥਾਤ ਉਹਨੂੰ ਪਰਮੇਸ਼ਵਰ ਦਾ ਡਰ ਨਹੀਂ ਸੀ। ਇਸ ਕਾਰਨ ਉਸਨੇ ਜਦ ਤੂੰ ਰਾਹ ਦੇ ਵਿੱਚ ਥੱਕਿਆ ਮਾਂਦਾ ਸੀ ਤਦ ਤੇਰੇ ਤੇ ਹਮਲਾ ਕਰਕੇ ਜਿੰਨੇ ਕਮਜ਼ੋਰ ਸੀ, ਜੋ ਪਿੱਛੇ ਸੀ, ਉਹਨਾਂ ਸਾਰਿਆਂ ਨੂੰ ਮਾਰ ਦਿੱਤਾ। ਇਸ ਲਈ ਤੇਰਾ ਪਰਮੇਸ਼ਵਰ ਯਹੋਵਾ ਜੋ ਤੇਰਾ ਹਿੱਸਾ ਕਰਕੇ ਜੋ ਤੇਰੇ ਹਿੱਸੇ 'ਚ ਕਰਨ ਜਾ ਰਿਹਾ, ਅਤੇ ਫਿਰ ਉਹ ਤੈਨੂੰ ਆਲੇ ਦੁਆਲੇ ਦੇ ਸਾਰੇ ਦੁਸ਼ਮਣਾਂ ਤੋਂ ਆਰਾਮ ਦੇਵੇਗਾ।
ਅਤੇ ਫਿਰ ਅਮਾਲੇਕੀਆਂ ਦਾ ਨਾਮ ਧਰਤੀ ਤੋਂ ਖਤਮ ਕਰ ਦਈਂ। ਅਤੇ ਤੂੰ ਇਸ ਗੱਲ ਨੂੰ ਯਾਦ ਰੱਖੀਂ, ਅਮਾਲੇਕੀਆਂ ਨੂੰ ਜ਼ਿੰਦਾ ਨਾ ਰੱਖੀਂ। ਤੂੰ ਵਾਅਦੇ ਦੇ ਦੇਸ਼ 'ਚ ਕਦਮ ਰੱਖਣ ਤੋਂ ਬਾਅਦ ਅਮਾਲੇਕੀਆਂ ਨੂੰ ਮਾਰ ਦਵੀਂ। ਉਹ ਰਾਹ ਦੇ ਲੁਟੇਰੇ ਆ। ਜਦ ਤੁਸੀਂ ਯਾਤਰਾ ਕਰ ਰਹੇ ਸੀ, ਜਦ ਤੁਸੀਂ ਥੱਕੇ ਹੋਏ ਸੀ, ਜਦ ਤੁਸੀਂ ਕਮਜ਼ੋਰ ਹੋ ਗਏ ਸੀ, ਥੱਕ ਗਏ ਸੀ, ਤਾਂ ਉਹਨਾਂ ਨੇ ਤੁਹਾਡੀਆਂ ਪਤਨੀਆਂ ਨੂੰ ਮਾਰਿਆ, ਲੁੱਟ ਕੇ ਲੈ ਜਾਣਗੇ। ਉਹ ਜਦ ਤੱਕ ਜਿਉਂਦੇ ਰਹਿਣਗੇ ਤੁਹਾਡੇ ਜੀਵਨ 'ਚ ਸ਼ਾਂਤੀ ਨਹੀਂ ਰਹੇਗੀ, ਕਿਉਂਕਿ ਅਮਾਲੇਕੀ ਰਾਹ ਦੇ ਲੁਟੇਰੇ ਆ। ਅਚਾਨਕ ਤੁਹਾਡੇ ਤੇ ਹਮਲਾ ਕਰਕੇ ਤੁਹਾਨੂੰ ਲੁੱਟ ਲੈਣਗੇ। ਜਦ ਤੱਕ ਉਹ ਜਿਉਂਦੇ ਰਹਿਣਗੇ ਤੁਹਾਨੂੰ ਸ਼ਾਂਤੀ ਨਹੀਂ ਮਿਲੇਗੀ। ਅਮਾਲੇਕੀਆਂ ਨੂੰ ਮਾਰ ਦਵੀਂ। ਇਸ ਤਰ੍ਹਾਂ ਵਿਵਸਥਾ ਦੇ ਵਿੱਚ ਮੂਸਾ ਦੇ ਦੁਆਰਾ ਇਜ਼ਰਾਈਲੀ ਲੋਕਾਂ ਨੂੰ ਦੱਸਿਆ। ਫਿਰ ਹੋਇਆ ਕਿ ਇਸ ਤਰ੍ਹਾਂ ਦੱਸਣ ਤੋਂ ਬਾਅਦ ਵੀ ਯਹੋਸ਼ੂ ਦੇ ਸਮੇਂ ਵੀ ਅਮਾਲੇਕੀਆਂ ਨੂੰ ਨਹੀਂ ਮਾਰਿਆ। ਸ਼ਾਉਲ ਨੂੰ ਇਜ਼ਰਾਈਲੀਆਂ ਦਾ ਰਾਜਾ ਨਿਯੁਕਤ ਕਰਕੇ ਕਿਹਾ ਜਾ ਕੇ ਅਮਾਲੇਕੀਆਂ ਨੂੰ ਪੂਰੀ ਤਰ੍ਹਾਂ ਮਾਰ। ਉਹ ਜਦ ਤੱਕ ਜਿਉਂਦੇ ਰਹਿਣਗੇ ਤੁਹਾਡੇ ਇਲਾਕੇ 'ਚ ਸ਼ਾਂਤੀ ਨਹੀਂ ਰਹੇਗੀ, ਇਸ ਲਈ ਉਹਨਾਂ ਨੂੰ ਮਾਰ ਦਿਓ। ਪਿਆਰਿਓ, ਫਿਰ ਤੋਂ ਯਾਦ ਕਰਵਾ ਰਿਹਾ, ਤੁਹਾਡੇ ਸਰੀਰ ਦੇ ਕੰਮ ਯਾਨੀ ਵਿਭਚਾਰ, ਲੁੱਚਪਨ, ਦੁਸ਼ਕਾਮਨਾ, ਬੁਰੀ ਸੋਚ, ਧਨ ਦਾ ਲੋਭ, ਇਹਨਾਂ ਨੂੰ ਮਾਰ ਦਿਓ। ਇਹ ਜਦ ਤੱਕ ਤੁਹਾਡੇ ਜੀਵਨ 'ਚ ਜਿਉਂਦੇ ਰਹਿਣਗੇ ਤੁਹਾਨੂੰ ਸ਼ਾਂਤੀ ਨਹੀਂ ਮਿਲੇਗੀ। ਇਸ ਲਈ ਪਾਪ ਨੂੰ ਮਾਰ ਦਿਓ। ਪਾਪ ਨਾਲ ਸੰਬੰਧਿਤ ਹਰ ਚੀਜ਼ ਨੂੰ ਮਾਰ ਦਿਓ। ਇਹ ਆ ਜੋ ਪਰਮੇਸ਼ਵਰ ਨੇ ਕਿਹਾ, ਪਰ ਸ਼ਾਉਲ ਨੇ ਮਾਰਿਆ ਨਹੀਂ। ਜੇ ਇੱਕ ਰਾਜ ਨੂੰ ਆਪਣੇ ਅਧੀਨ ਕਰਨਾ ਹੈ ਤਾਂ ਰਾਜੇ ਨੂੰ ਮਾਰਨਾ ਹੈ। ਰਾਜੇ ਨੂੰ ਮਾਰਨ ਤੇ ਜਾਂ ਫਿਰ ਉਹਨੂੰ ਆਪਣੇ ਕਬਜ਼ੇ 'ਚ ਕਰਨ ਤੇ ਉਹ ਦੇਸ਼ ਅਧੀਨ ਹੋ ਜਾਂਦਾ ਹੈ। ਪਰ ਸ਼ਾਉਲ ਨੇ ਕੀ ਕੀਤਾ ਜਾਣਦੇ ਹੋ? ਅਮਾਲੇਕੀਆ ਤੇ ਚੜ੍ਹਾਈ ਕੀਤੀ, ਪਰ ਅਮਾਲੇਕੀਆ ਦੇ ਰਾਜੇ ਅਗਾਗ ਨੂੰ ਸ਼ਾਉਲ ਨੇ ਕੀ ਕੀਤਾ? ਮਾਰੇ ਬਿਨਾਂ ਹੀ ਛੱਡ ਦਿੱਤਾ। ਉਹ ਰਾਜਾ ਅਤੇ ਰਾਜੇ ਦੀ ਪਤਨੀ, ਇਹਨਾਂ ਦੋਨਾਂ ਨੂੰ ਮਾਰੇ ਬਿਨਾਂ ਉਹਨੇ ਪਾਰਟੀ ਕੀਤੀ। ਸ਼ਾਉਲ ਨੇ ਅੱਧੀ ਰਾਤ ਨੂੰ ਅਗਾਗ ਰਾਜੇ ਦੀ ਪਤਨੀ ਬਚ ਕੇ ਭੱਜ ਗਈ। ਜਦ ਉਹ ਭੱਜੀ ਉਹ ਗਰਭਵਤੀ ਸੀ। ਉਸ ਤੋਂ ਬਾਅਦ ਉਸਨੇ ਬੱਚੇ ਨੂੰ ਜਨਮ ਦਿੱਤਾ ਅਤੇ ਨਤੀਜਾ ਅਗਾਗੀ ਲੋਕ ਇਸ ਦੁਨੀਆ 'ਚ ਆਏ। ਅਗਾਗੀ ਰਾਜੇ ਦੇ ਵਿੱਚੋਂ ਅਗਾਗੀ ਲੋਕ ਪੈਦਾ ਹੋਏ। ਹਾਮਾਨ ਨਾਮ ਦਾ ਇੱਕ ਦੁਸ਼ਟ ਸੀ, ਤੁਹਾਨੂੰ ਯਾਦ ਆ? ਇਸ ਤਰ੍ਹਾਂ ਦੇ ਸਮੇਂ ਸਾਰੇ ਯਹੂਦੀਆਂ ਨੂੰ ਮਾਰਨ ਦੇ ਲਈ ਯਤਨ ਕੀਤਾ। ਉਹ ਦੁਸ਼ਟ ਹਾਮਾਨ। ਇਹ ਹਾਮਾਨ ਕੌਣ ਆ ਜਾਣਦੇ ਹੋ? ਅਗਾਗੀ ਹੈ। ਕੌਣ ਆ? ਅਗਾਗੀ ਹਾਮਾਨ। ਇਸ ਤਰ੍ਹਾਂ ਇਸ ਤਰ੍ਹਾਂ ਦੀ ਕਿਤਾਬ 'ਚ ਦੇਖਦੇ ਹਾਂ, ਅਗਾਗੀ ਲੋਕ ਕਹਿਣ ਤੇ ਹਾਮਾਨ ਕਿਹਦਾ ਵੰਸ਼ ਹੈ ਜਾਣਦੇ ਹੋ? ਅਗਾਗੀ ਰਾਜੇ ਦਾ ਵੰਸ਼ ਆ। ਇਹ ਹਾਮਾਨ ਕਿੱਥੋਂ ਆਇਆ ਜਾਣਦੇ ਹੋ? ਅਗਾਗ ਰਾਜੇ ਤੋਂ ਆਇਆ।
ਅਗਾਗ ਰਾਜੇ ਤੋਂ ਆਇਆ ਹੈ, ਤਾਂ ਜੇ ਅਗਾਗ ਨੂੰ ਮਾਰ ਦਿੱਤਾ ਜਾਂਦਾ ਤਾਂ ਹਮਾਨ ਦਾ ਜਨਮ ਨਾ ਹੁੰਦਾ। ਭੈਣੋ ਤੇ ਭਰਾਵੋ, ਧਿਆਨ ਦਿਓ, ਪਰਮੇਸ਼ਵਰ ਨੇ ਸ਼ਾਉਲ ਨੂੰ ਕਿਹਾ ਸੀ ਕਿ ਅਮਾਲੇਕੀਆਂ ਨੂੰ ਮਾਰ ਦਵੀਂ, ਜੇ ਉਹ ਜਿਉਂਦੇ ਰਹਿਣਗੇ ਤਾਂ ਤੈਨੂੰ ਸ਼ਾਂਤੀ ਨਹੀਂ ਮਿਲੇਗੀ ਅਤੇ ਤੇਰੇ ਰਾਜ ਦੇ ਵਿੱਚ ਤੂੰ ਸੁੱਖ ਨਾਲ ਨਹੀਂ ਰਹਿ ਸਕੇਂਗਾ। ਉਹਨੇ ਮਾਰਿਆ ਨਹੀਂ। ਪ੍ਰਤੀਫਲ ਕੀ ਹੋਇਆ ਜਾਣਦੇ ਹੋ? ਦਾਊਦ ਅਤੇ ਦਾਊਦ ਦੀ ਸੈਨਾ ਅਤੇ ਉਹਦੇ ਸਾਰੇ ਸਿਪਾਹੀ ਮਿਲ ਕੇ ਦੂਸਰੇ ਇਲਾਕੇ 'ਚ ਜਦ ਯੁੱਧ ਕਰਨ ਗਏ ਤਾਂ ਅਮਾਲੇਕੀ ਲੋਕ ਰਾਹ 'ਚ ਲੁੱਕ ਕੇ ਜਦ ਉਹ ਦਾਊਦ ਦੇ ਨਾਲ ਦੇ ਸਾਥੀ ਉਹ ਜਿਸ ਇਲਾਕੇ ਵਿੱਚ ਸੀ ਖਾਲੀ ਕਰਕੇ ਯੁੱਧ ਵਿੱਚ ਗਏ, ਅਚਾਨਕ ਆ ਕੇ ਦਾਊਦ ਅਤੇ ਦਾਊਦ ਦੇ ਸੇਵਕਾਂ ਦੀਆਂ ਪਤਨੀਆਂ ਨੂੰ ਸਭ ਨੂੰ ਗੁਲਾਮ ਬਣਾ ਕੇ ਲੈ ਗਏ, ਬੱਚਿਆਂ ਨੂੰ ਵੀ ਲੈ ਗਏ। ਦਾਊਦ ਅਤੇ ਦਾਊਦ ਦੇ ਸਿਪਾਹੀ ਜਾ ਕੇ ਉਸ ਦੇਸ਼ ਤੇ ਜਿੱਤ ਪਾ ਕੇ ਜਦ ਮੁੜ ਕੇ ਆਏ ਤਾਂ ਉਹਨਾਂ ਦਾ ਇਲਾਕਾ ਖਾਲੀ ਹੋ ਚੁੱਕਿਆ ਸੀ, ਜਲਾ ਦਿੱਤਾ ਗਿਆ ਸੀ। ਉਹਨਾਂ ਦੇ ਘਰ ਅਤੇ ਤੰਬੂ ਸਭ ਕੁਝ ਜਲਾ ਦਿੱਤਾ ਗਿਆ ਸੀ। ਕੁਝ ਸਮਝ ਨਹੀਂ ਆਇਆ, ਸਭ ਦਾ ਕੀ ਹੋਇਆ? ਮੇਰੀ ਪਤਨੀ ਕਿੱਥੇ ਆ? ਮੇਰੇ ਬੱਚੇ ਕਿੱਥੇ ਆ? ਇਹ ਵੇਖ ਕੇ ਜਦੋਂ ਦਾਊਦ ਛਾਤੀ ਪਿੱਟ ਰਿਹਾ ਸੀ, ਦਾਊਦ ਦੇ ਸਾਰੇ ਸਾਥੀ ਵੀ ਛਾਤੀ ਪਿੱਟ ਰਹੇ ਸੀ। ਪਰਮੇਸ਼ਵਰ ਨੇ ਸ਼ਾਉਲ ਨੂੰ ਕਿਹਾ ਸੀ ਕਿ ਅਮਾਲੇਕੀਆਂ ਨੂੰ ਮਾਰ ਦੇਵੀਂ, ਨਹੀਂ ਮਾਰਿਆ, ਛੱਡ ਦੇ। ਪ੍ਰਤੀਫਲ ਦਾਊਦ ਵੇਖ ਰਿਹਾ ਸੀ। ਦਾਊਦ ਦੇ ਲੋਕਾਂ ਨੂੰ ਨਤੀਜਾ ਭੁਗਤਣਾ ਪੈ ਗਿਆ। ਪਿਆਰਿਓ, ਆਪਣੇ ਜੀਵਨ 'ਚ ਜੇ ਪਾਪ ਨੂੰ ਨਹੀਂ ਮਾਰੋਗੇ, ਜੇ ਆਪਣੇ ਜੀਵਨ 'ਚ ਸਰੀਰ ਦੀਆਂ ਇੱਛਾਵਾਂ ਨੂੰ ਨਹੀਂ ਮਾਰੋਗੇ, ਜੇ ਸੰਸਾਰਿਕ ਜੀਵਨ ਨੂੰ ਖਤਮ ਨਹੀਂ ਕਰੋਗੇ, ਬੁਰੀਆਂ ਤੇ ਗੰਦੀਆਂ ਆਦਤਾਂ ਨੂੰ ਜੇ ਨਹੀਂ ਛੱਡੋਗੇ, ਇਹ ਤੁਹਾਡੇ ਬੱਚਿਆਂ ਦੇ ਜੀਵਨ 'ਚ ਸ਼ਰਾਪ ਬਣ ਜਾਏਗੀਆਂ। ਇਸ ਗੱਲ ਨੂੰ ਯਾਦ ਰੱਖੋ। ਇੱਕ ਦਿਨ ਇੱਕ ਭਾਈ ਆ ਕੇ ਕਹਿ ਰਿਹਾ ਸੀ, ਪਾਸਟਰ ਜੀ, ਸਾਡੇ ਘਰ ਦੇ ਵਿੱਚ ਖਾਣ ਨੂੰ ਕੁਝ ਵੀ ਨਹੀਂ ਆ। ਮੈਂ ਸਹੀ ਤਰੀਕੇ ਨਾਲ ਪੜ੍ਹਦਾ ਹਾਂ ਪਾਸਟਰ ਜੀ, ਪਰ ਕਾਲਜ ਦੀ ਫੀਸ ਜਮ੍ਹਾਂ ਨਹੀਂ ਕੀਤੀ, ਇਸ ਲਈ ਮੈਨੂੰ ਕਾਲਜ ਵਿੱਚੋਂ ਕੱਢ ਦਿੱਤਾ। ਮਾਂ ਤੇ ਮੈਨੂੰ ਭੁੱਖੇ ਰਹਿਣਾ ਪੈ ਰਿਹਾ, ਬੜਾ ਮੁਸ਼ਕਿਲ ਹੋ ਰਿਹਾ ਪਾਸਟਰ ਜੀ। ਮੈਂ ਉਹਨੂੰ ਪੁੱਛਿਆ, ਭਾਈ ਕੀ ਤੇਰਾ ਪਿਤਾ ਨਹੀਂ ਆ? ਉਹ ਕਹਿੰਦਾ, ਪਿਤਾ ਜੀ ਹੈ ਪਾਸਟਰ ਜੀ। ਕਿਉਂ ਨਹੀਂ ਆ? ਜਦ ਪਿਤਾ ਜੀ ਹੈ ਤਾਂ ਤੂੰ ਤੇ ਤੇਰੀ ਮਾਂ ਭੁੱਖੇ ਕਿਉਂ ਆ? ਰੋਟੀ ਕਿਉਂ ਨਹੀਂ ਖਾ ਰਹੇ ਆ? ਕਾਲਜ ਦੀ ਫੀਸ ਵੀ ਜਮ੍ਹਾਂ ਨਹੀਂ ਕਰ ਪਾ ਰਹੇ, ਇਹ ਕੀ ਆ? ਕੀ ਤੇਰੇ ਪਿਤਾ ਦੀ ਨੌਕਰੀ ਨਹੀਂ ਆ? ਮੇਰੇ ਪਿਤਾ ਦੀ ਨੌਕਰੀ ਆ ਪਾਸਟਰ ਜੀ, ਇੱਕ ਲੱਖ ਤੋਂ ਵੀ ਜ਼ਿਆਦਾ ਸੈਲਰੀ ਮਿਲਦੀ ਆ। ਭਾਈ ਜੋ ਤੂੰ ਕਹਿ ਰਿਹਾ ਮੈਨੂੰ ਸਮਝ ਨਹੀਂ ਆ ਰਿਹਾ। ਤੇਰਾ ਪਿਤਾ ਹੈ ਅਤੇ ਉਸ ਨੂੰ ਸੈਲਰੀ ਵੀ ਜ਼ਿਆਦਾ ਮਿਲਦੀ ਆ, ਫਿਰ ਤੂੰ ਅਤੇ ਤੇਰੀ ਮਾਂ ਕਿਉਂ ਭੁੱਖੀ ਆ ਅਤੇ ਤੂੰ ਕਾਲਜ ਦੀ ਫੀਸ ਵੀ ਕਿਉਂ ਨਹੀਂ ਦੇ ਪਾ ਰਿਹਾ ਹੈ? ਪਿਤਾ ਜੀ ਨੇ ਦੂਜੀ ਔਰਤ ਰੱਖ ਲਈ ਆ, ਉੱਥੇ ਹੀ ਰਹਿੰਦਾ ਹੈ, ਜਿਵੇਂ ਫੋਨ 'ਚ ਸੈਕਿੰਡ ਸਿਮ ਰਹਿੰਦਾ ਹੈ। ਕੀ ਉਸੇ ਤਰ੍ਹਾਂ ਤੁਹਾਡੇ ਜੀਵਨ 'ਚ ਕੋਈ ਸੈਕਿੰਡ ਵਾਈਫ ਹੈ, ਸਿਮ ਹੈ? ਹੈ। ਇਹ ਸਹੀ ਨਹੀਂ ਆ।
ਉਹ ਕਹਿ ਰਿਹਾ, ਪਿਆਰਿਓ, ਮੇਰੇ ਪਿਤਾ ਜੀ ਮੇਰੇ ਨਾਲ ਨਹੀਂ ਰਹਿੰਦੇ, ਉਹ ਉਸੇ ਔਰਤ ਦੇ ਨਾਲ ਰਹਿੰਦੇ ਆ। ਸਾਰੀ ਸੈਲਰੀ ਲਿਜਾ ਕੇ ਉਸੇ ਨੂੰ ਦੇ ਦਿੰਦੇ ਆ ਜਿਹਦੇ ਨਾਲ ਵਿਆਹ ਕੀਤਾ, ਉਹਦੇ ਤੋਂ ਵੱਧ ਕੇ, ਆਪਣੇ ਬੇਟੇ ਤੋਂ ਵੱਧ ਕੇ ਮੇਰੇ ਪਿਤਾ ਲਈ ਇਹੀ ਔਰਤ ਖਾਸ ਆ। ਮੈਂ ਕਈ ਵਾਰ ਕਿਹਾ, ਪਿਤਾ ਜੀ ਕਾਲਜ ਦੀ ਫੀਸ ਜਮ੍ਹਾਂ ਨਹੀਂ ਕੀਤੀ। ਕਿਉਂ, ਕੀ ਹੋਇਆ? ਮੇਰੇ ਕੋ ਤੇ ਮਾਂ ਕੋ ਖਾਣ ਲਈ ਕੁਝ ਨਹੀਂ ਆ। ਜੇ ਨਹੀਂ ਆ ਤਾਂ ਮੈਂ ਕੀ ਕਰਾਂ? ਪਾਪੀ ਵਿਅਕਤੀ, ਜੇ ਇਹ ਕਰਨਾ ਸੀ ਤਾਂ ਵਿਆਹ ਕਿਉਂ ਕੀਤਾ? ਬੱਚੇ ਕਿਉਂ ਪੈਦਾ ਕੀਤੇ? ਸੁਣ ਰਹੇ ਹੋ ਭੈਣੋ ਤੇ ਭਰਾਵੋ, ਇਹ ਤੁਹਾਡੀ ਜ਼ਿੰਮੇਵਾਰੀ ਆ। ਜਿਹਨੇ ਤੁਹਾਡੇ ਤੇ ਵਿਸ਼ਵਾਸ ਕਰਕੇ ਵਿਆਹ ਕਰਕੇ ਜਿਹੜੀ ਤੁਹਾਡੇ ਘਰ ਆਈ ਆ, ਉਸ ਪਤਨੀ ਨੂੰ ਦੁੱਖ ਨਹੀਂ ਦੇਣਾ, ਨਾ ਪਰੇਸ਼ਾਨ ਕਰਨਾ ਹੈ, ਨਾ ਹੀ ਉਸ ਨੂੰ ਸਤਾਉਣਾ ਹੈ। ਉਹਦਾ ਪਾਲਣ ਪੋਸ਼ਣ ਕਰ ਸਕੋ, ਇਹ ਤੁਹਾਡੀ ਜ਼ਿੰਮੇਵਾਰੀ ਆ। ਸ਼ਾਉਲ ਜੋ ਦੇਸ਼ ਦਾ ਅਧਿਕਾਰੀ ਸੀ, ਦੇਸ਼ ਦਾ ਮਾਲਕ ਸੀ, ਉਸ ਨੂੰ ਕਿਹਾ ਸੀ ਕਿ ਅਮਾਲੇਕੀਆਂ ਨੂੰ ਮਾਰ ਦਵੀਂ, ਉਹ ਜਦ ਤੱਕ ਜਿਉਂਦੇ ਰਹਿਣਗੇ ਤੁਹਾਡੇ ਦੇਸ਼ 'ਚ ਸੁਰੱਖਿਆ ਰਹੇਗੀ, ਅਤੇ ਨਾ ਮਾਰਿਆ ਉਸ ਨੂੰ। ਨਤੀਜਾ, ਦਾਊਦ ਨੂੰ ਦੁੱਖ ਝੱਲਣਾ ਪੈ ਰਿਹਾ ਹੈ, ਦਾਊਦ ਦੇ ਨਾਲ ਦੇ ਲੋਕਾਂ ਨੂੰ ਦੁੱਖ ਝੱਲਣਾ ਪੈ ਰਿਹਾ ਹੈ। ਉਹ ਅਮਾਲੇਕੀ ਜਿਨ੍ਹਾਂ ਨੂੰ ਜਿਉਂਦੇ ਛੱਡ ਦਿੱਤਾ ਗਿਆ, ਅਮਾਲੇਕੀ ਫਿਰ ਤੋਂ ਆ ਗਏ। ਖਬਰਦਾਰ ਭੈਣੋ ਅਤੇ ਭਰਾਵੋ, ਤੁਹਾਡੇ ਜੀਵਨ 'ਚ, ਤੁਹਾਡੇ ਸਰੀਰ 'ਚ ਜਿਸ ਗਲਤੀ ਨੂੰ, ਜਿਸ ਬੁਰੀ ਆਦਤ ਨੂੰ, ਪਾਪ ਨੂੰ, ਜਿਹੜੀ ਗੰਦੀ ਆਦਤ ਨੂੰ ਬੜਾਵਾ ਦਵੋਗੇ, ਉਹੀ ਫਿਰ ਤੋਂ ਤੁਹਾਡੇ ਜੀਵਨ ਨੂੰ, ਤੁਹਾਡੇ ਪਰਿਵਾਰ ਨੂੰ ਨਾਸ਼ ਕਰੇਗੀ। ਸ਼ਰਾਬ ਛੱਡ ਦਿੱਤੀ ਹੋਏਗੀ, ਫਿਰ ਤੋਂ ਸ਼ੁਰੂ ਕਰ ਦਿੱਤੀ ਹੋਏਗੀ। ਜੂਆ ਖੇਡਣਾ ਛੱਡ ਦਿੱਤਾ, ਫਿਰ ਤੋਂ ਸਟਾਰਟ ਕਰ ਦਿੱਤਾ ਹੋਏਗਾ। ਤਾਸ਼ ਖੇਡਣਾ, ਜੂਆ ਖੇਡਣਾ ਛੱਡ ਦਿੱਤਾ ਹੋਵੇਗਾ, ਫਿਰ ਤੋਂ ਸਟਾਰਟ ਕਰ ਰਹੇ ਹੋ। ਪੈਸਾ ਕਮਾ ਰਹੇ ਹੋ, ਵਿਸ਼ਵਾਸ ਚੰਗਾ ਹੈ, ਫਿਰ ਵੀ ਸੈਕਿੰਡ ਸਿਮ ਜਾਂ ਸੈਕਿੰਡ ਸੈਟ ਫਿਰ ਤੋਂ ਲਾ ਲਿਆ ਹੈ। ਇਹ ਠੀਕ ਨਹੀਂ ਆ। ਉਹਨੇ ਜਿਹਦੇ ਨਾਲ ਵਿਆਹ ਕੀਤਾ, ਪਤਨੀ ਦੇ ਜੀਵਨ 'ਚ ਦੁੱਖਾਂ ਨੂੰ ਲਿਆਏਗਾ। ਜਿਨ੍ਹਾਂ ਨੂੰ ਜਨਮ ਦਿੱਤਾ, ਉਹਨਾਂ ਬੱਚਿਆਂ ਦੇ ਜੀਵਨ 'ਚ ਸ਼ਰਾਪ ਲੈ ਕੇ ਆਏਗਾ। ਇਹੀ ਆ ਹੋਇਆ ਸੀ। ਉਸ ਦਿਨ ਸ਼ਾਉਲ ਨੇ ਜੋ ਕਰਨਾ ਸੀ ਨਹੀਂ ਕੀਤਾ। ਉਹਦਾ ਨਤੀਜਾ ਦਾਊਦ ਅਤੇ ਦਾਊਦ ਦੇ ਸਾਥੀਆਂ ਨੂੰ, ਪਤਨੀ ਅਤੇ ਬੱਚਿਆਂ ਨੂੰ ਭੁਗਤਣਾ ਪਿਆ। ਭੈਣੋ ਤੇ ਭਰਾਵੋ, ਜੋ ਮਾਰਨਾ ਹੈ, ਜੇ ਨਹੀਂ ਮਾਰੋਗੇ ਖਤਰਾ ਹੈ। ਵਿਅਭਿਚਾਰ ਹੈ ਤਾਂ ਮਾਰ ਦਿਓ, ਅਪਵਿੱਤਰ ਵੇਖਣਾ ਹੈ ਤਾਂ ਮਾਰ ਦਿਓ, ਬੁਰੀ ਇੱਛਾ ਹੈ ਤਾਂ ਮਾਰ ਦਿਓ, ਜੇ ਪੈਸੇ ਦਾ ਲੋਭ ਹੈ ਤਾਂ ਮਾਰ ਦਿਓ। ਜੇ ਇਹ ਜ਼ਿੰਦਾ ਰੱਖੋਗੇ ਤਾਂ ਤੁਹਾਨੂੰ ਜੀਣ ਨਹੀਂ ਦੇਗੀ। ਇਹ ਥੋੜੇ ਸਮੇਂ ਦੇ ਆਨੰਦ ਅਤੇ ਸੁੱਖ ਦੇ ਲਈ ਲੜਕੇ ਲੜਕੀਆਂ ਦੇ ਨਾਲ ਘੁੰਮਦੇ ਹੋਏ, ਗਲਤ ਰਿਸ਼ਤੇ ਜੋੜਦੇ ਹੋਏ, ਪਾਪਮਈ ਆਦਤਾਂ 'ਚ, ਨਾਈਟ ਕਲੱਬ ਅਤੇ ਪੱਬਾਂ 'ਚ ਘੁੰਮਦੇ ਹੋਏ, ਐਸ਼ ਕਰਦੇ ਹੋਏ, ਜੂਆ ਖੇਡਦੇ ਹੋਏ ਅੱਜ ਤੁਸੀਂ ਘੁੰਮ ਰਹੇ ਹੋਵੋਗੇ। ਹੋ ਸਕਦਾ ਤੁਹਾਡੇ ਲਈ ਅੱਜ ਕੁਝ ਨਹੀਂ ਹੋਇਆ, ਤੁਹਾਡੇ ਲਈ ਕੈਂਸਰ ਤਿਆਰ ਹੋ ਰਿਹਾ, ਕਿਡਨੀ ਫੇਲ ਹੋਣ ਦੀ ਕਗਾਰ ਤੇ ਆ, ਹਾਰਟ ਅਟੈਕ ਹੋਣ ਲਈ ਤਿਆਰ ਹੈ, ਏਡਸ ਰੋਗ ਤੁਹਾਡੇ ਲਈ ਤਿਆਰ ਆ, ਪਰ ਅੱਜ ਉਹਦਾ ਪਤਾ ਨਹੀਂ ਆ। ਪਰ ਬਹੁਤ ਹੀ ਜਲਦ ਤੁਸੀਂ ਜੋ ਪਾਪ ਮੇ ਕੰਮ ਕਰ ਰਹੇ ਹੋ।
ਉਹਦਾ ਪ੍ਰਤੀਫਲ ਜਾਨ ਲੈਣ ਵਾਲੀ ਬਿਮਾਰੀ ਤੁਹਾਡੇ ਲਈ ਤਿਆਰ ਆ। ਖਬਰਦਾਰ, ਉਸ ਦਿਨ ਜੇ ਸ਼ਾਉਲ ਨੇ ਅਮਾਲੇਕੀਆਂ ਨੂੰ ਮਾਰ ਦਿੱਤਾ ਹੁੰਦਾ ਤਾਂ ਚੰਗਾ ਹੁੰਦਾ, ਨਹੀਂ ਮਾਰਿਆ, ਛੱਡ ਦਿੱਤਾ ਤਾਂ ਅੱਜ ਕੀ ਹੋਇਆ ਜਾਣਦੇ ਹੋ? ਉਹ ਸ਼ਾਇਦ ਦਾਊਦ ਦੇ ਪਰਿਵਾਰ 'ਚ ਆ ਗਿਆ, ਦਾਊਦ ਦੇ ਨਾਲ ਜੋ ਸਾਥੀ ਸੀ ਉਹਨਾਂ ਦੇ ਜੀਵਨ 'ਚ ਆ ਗਿਆ। ਕੀ ਹੋਇਆ, ਕਿਵੇਂ ਰੋਇਆ, ਆਓ ਵੇਖਦੇ ਹਾਂ। ਅਤੇ ਉਹਦੇ ਵਿੱਚੋਂ ਔਰਤਾਂ ਅਤੇ ਛੋਟੇ ਵੱਡੇ ਜਿੰਨੇ ਵੀ ਸੀ ਸਭ ਨੂੰ ਬੰਦੀ ਬਣਾ ਕੇ ਲੈ ਗਏ। ਉਹਨਾਂ ਨੇ ਕਿਸੇ ਨੂੰ ਮਾਰਿਆ ਤਾਂ ਨਹੀਂ ਸੀ, ਪਰ ਸਾਰਿਆਂ ਨੂੰ ਲੈ ਕੇ ਆਪਣਾ ਰਾਹ ਲਿਆ। ਇਸ ਲਈ ਜਦੋਂ ਦਾਊਦ ਆਪਣੇ ਲੋਕਾਂ ਸਮੇਤ ਉਸ ਨਗਰ 'ਚ ਪਹੁੰਚਿਆ, ਨਗਰ ਨੂੰ ਅੱਗ ਲਾ ਦਿੱਤੀ ਗਈ ਸੀ ਅਤੇ ਔਰਤਾਂ ਤੇ ਬੱਚੇ ਗੁਲਾਮ ਬਣਾ ਕੇ ਉਹ ਲੈ ਗਏ ਸੀ। ਤਾਂ ਦਾਊਦ ਅਤੇ ਉਹਦੇ ਸਾਥੀ ਜਿੰਨੇ ਸੀ ਉਹ ਚਿੱਲਾ ਚਿੱਲਾ ਕੇ ਇੰਨਾ ਰੋਏ ਸੀ ਕਿ ਉਹਨਾਂ 'ਚ ਰੋਣ ਦੀ ਤਾਕਤ ਨਾ ਰਹੀ। ਪਿਆਰੇ, ਸ਼ਾਉਲ ਨੇ ਸਭ ਨੂੰ ਰੁਆਇਆ। ਉਸਨੇ ਅਮਾਲੇਕੀਆਂ ਨੂੰ ਮਾਰ ਲਈ ਕਿਹਾ ਤਾਂ ਅਤੇ ਉਸ ਨੂੰ ਛੱਡ ਦੇਣ ਦੇ ਕਾਰਨ ਸ਼ਾਉਲ ਹੁਣ ਕਈ ਲੋਕਾਂ ਨੂੰ ਰੁਆ ਰਿਹਾ ਹੈ। ਭੈਣੋ ਅਤੇ ਭਰਾਵੋ, ਆਪਣੇ ਜੀਵਨ ਦੀਆਂ ਕਮੀਆਂ ਸੁਧਾਰ ਲਓ। ਪਰਿਵਾਰ ਦੇ ਲੜਾਈ ਝਗੜਿਆਂ ਨੂੰ ਤੁਸੀਂ ਰੋਕ ਲਵੋ। ਚੀਕਣਾ ਚਿੱਲਾਉਣਾ ਰੋਕ ਲਵੋ। ਆਪਣੇ ਅਯਾਸ਼ੀ ਜੀਵਨ ਨੂੰ ਛੱਡ ਦਿਓ। ਪਾਪਮਈ ਜੀਵਨ ਨੂੰ ਛੱਡ ਦਿਓ। ਆਦਤਾਂ ਛੱਡ ਦਿਓ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਬੱਚਿਆਂ ਨੂੰ ਰੋਣਾ ਪਵੇਗਾ। ਤੁਹਾਡੀ ਸੰਤਾਨਾਂ ਕੋਲ ਰੋਣ ਦੀ ਹਿੰਮਤ ਨਾ ਹੋਵੇ, ਇਸ ਤਰ੍ਹਾਂ ਹੋ ਜਾਵੇਗਾ। ਜੇ ਆਪਣੀਆਂ ਸੰਤਾਨਾਂ ਨੂੰ ਖੁਸ਼ ਰੱਖਣਾ ਹੈ ਤਾਂ ਅੱਜ ਤੁਸੀਂ ਆਤਮਾ ਦੇ ਅਨੁਸਾਰ ਜੀਣਾ ਹੈ। ਤੁਹਾਡੀ ਆਉਣ ਵਾਲੀ ਸੰਤਾਨ ਖੁਸ਼ੀ, ਸ਼ਾਂਤੀ ਅਤੇ ਮੇਲ ਮਿਲਾਪ ਦੇ ਨਾਲ ਜੇ ਪਰਮੇਸ਼ਵਰ ਦੀ ਸੰਗਤੀ 'ਚ ਜੀਣਾ ਹੈ ਤਾਂ ਅੱਜ ਤੁਹਾਡਾ ਜੀਵਨ ਨਮੂਨਾ ਹੋਣਾ ਚਾਹੀਦਾ। ਉਹਨਾਂ ਲਈ ਆਸ਼ੀਸ਼ ਬਣਨਾ ਹੈ ਸ਼ਾਉਲ ਦੀ ਤਰ੍ਹਾਂ। ਜੇ ਪਰਮੇਸ਼ਵਰ ਦੇ ਵਿਰੁੱਧ ਚੱਲੋਗੇ ਤਾਂ ਉਸ ਤੋਂ ਬਾਅਦ ਆਉਣ ਵਾਲੀਆਂ ਪੀੜ੍ਹੀਆਂ ਦੇ ਜੀਵਨ 'ਚ ਇਹੀ ਬੁਰੇ ਹਾਲਾਤ ਹੋਣਗੇ। ਇਹ ਕੀ ਆ? ਅੱਗੇ ਵੇਖੋ। ਦਾਊਦ ਰੋ ਰਿਹਾ ਸੀ, ਉਹਦਾ ਪਰਿਵਾਰ ਨਹੀਂ ਵੇਖ ਰਿਹਾ ਸੀ, ਆਲੇ ਦੁਆਲੇ ਦੇ ਲੋਕ ਰੋ ਰਹੇ ਸੀ ਅਤੇ ਸੋਚਿਆ ਪਤਾ ਨਹੀਂ ਕੀ ਹੋ ਗਿਆ। ਇਹ ਸਭ ਜੋ ਹੋਇਆ ਹੈ ਇਹਦਾ ਕਾਰਨ ਕੀ ਆ? ਅਸੀਂ ਦਾਊਦ ਤੇ ਭਰੋਸਾ ਕਰਕੇ ਦਾਊਦ ਦੇ ਨਾਲ ਅਸੀਂ ਆਏ ਹਾਂ, ਇਸ ਲਈ ਸਾਡੇ ਮਾੜੇ ਹਾਲਾਤ ਹੋਏ ਆ। ਅਗਰ ਦਾਊਦ ਹੀ ਨਾ ਹੋਵੇ ਤਾਂ ਸਾਡੇ ਹਾਲਾਤ ਐਸੇ ਨਹੀਂ ਹੋਣੇ ਸੀ। ਇਸ ਤਰ੍ਹਾਂ ਕਿਸੇ ਨੇ ਕਿਹਾ ਸੀ। ਇਹ ਸੁਣ ਕੇ ਬਾਕੀ ਲੋਕਾਂ ਨੇ ਵੀ ਕਿਹਾ, ਇਹ ਤਾਂ ਸੱਚ ਹੈ ਨਾ, ਦਾਊਦ ਜ਼ਿੰਦਾ ਹੈ ਅਤੇ ਅਸੀਂ ਦਾਊਦ ਦੇ ਨਾਲ ਹਾਂ, ਇਸ ਲਈ ਅੱਜ ਅਸੀਂ ਇਸ ਬੁਰੇ ਹਾਲ 'ਚ ਹਾਂ। ਜੇ ਦਾਊਦ ਨੂੰ ਹੀ ਮਾਰ ਦਾਂਗੇ ਸਾਡੇ ਹਾਲਾਤ ਠੀਕ ਹੋ ਜਾਣਗੇ। ਆਓ ਉਸ ਨੂੰ ਮਾਰੀਏ। ਕਿਹਨੂੰ? ਕਿਹਨੂੰ ਪਿਆਰਿਓ? ਦਾਊਦ ਨੂੰ। ਹਰ ਇੱਕ ਨੇ ਪੱਥਰ ਚੱਕ ਲਿਆ ਦਾਊਦ ਤੇ ਪਥਰਾਵ ਕਰਨ ਦੇ ਲਈ।
ਕੀ ਕਰਨਾ ਦਾਊਦ ਨੂੰ? ਸਿਰਫ ਉਹਨਾਂ ਨੇ ਹੀ ਆਪਣੀਆਂ ਪਤਨੀਆਂ ਬੱਚਿਆਂ ਨੂੰ ਨਹੀਂ ਗਵਾਇਆ, ਦਾਊਦ ਨੇ ਵੀ ਪਤਨੀ ਬੱਚਿਆਂ ਨੂੰ ਗਵਾ ਲਿਆ। ਸਿਰਫ ਉਹਨਾਂ ਦੀ ਪਤਨੀ ਬੱਚੇ ਨਹੀਂ, ਦਾਊਦ ਦੇ ਪਤਨੀ ਬੱਚੇ ਵੀ ਦੂਰ ਕੀਤੇ ਗਏ ਸੀ, ਛਾਤੀ ਪਿੱਟ ਰਹੇ ਸੀ। ਐਸੇ ਸਮੇਂ ਤੇ ਇੱਕ ਇੱਕ ਜਨ ਕੋਲ ਆ ਰਿਹਾ ਸੀ ਅਤੇ ਪੱਥਰ ਚੱਕ ਕੇ ਆ ਰਹੇ ਸੀ। ਕੀ ਕਰਨ ਦੇ ਲਈ ਸੀ? ਦਾਊਦ ਨੂੰ ਮਾਰਨ ਲਈ। ਦਾਊਦ ਨੇ ਆਮ ਤੌਰ ਤੇ ਕੀ ਕਰਨਾ ਸੀ ਜਾਣਦੇ ਹੋ? ਉਹਦੇ ਕੋਲ ਜੋ ਸੀ, ਦੱਸੋ, ਤਲਵਾਰ ਨੂੰ ਕੱਢਣਾ ਸੀ। ਪਿਆਰਿਓ, ਦਾਊਦ ਨੇ ਗੋਫਨ ਦੇ ਪੱਥਰ ਦੁਆਰਾ ਗੋਲੀਅਤ ਨੂੰ ਮਾਰ ਦਿੱਤਾ। ਬਹੁਤ ਹੀ ਤਾਕਤਵਰਾ ਯੋਧਾ ਹੈ, ਲੜਨ ਵਾਲਾ ਹੈ, ਜੋ ਉਹਦੇ ਉੱਪਰ ਆ ਰਹੇ ਸੀ ਲੜਨ ਲਈ, ਵੇਖ ਕੇ ਤਲਵਾਰ ਕੱਢ ਕੇ, ਜੇ ਕੋਈ ਅੱਗੇ ਆਏਗਾ ਤਾਂ ਮਾਰ ਦਵਾਂਗਾ। ਨਹੀਂ ਕਿਹਾ ਪਿਆਰਿਓ, ਨਹੀਂ ਕਿਹਾ। ਸਾਰੇ ਉਹਦੇ ਉੱਪਰ ਆ ਰਹੇ ਸੀ। ਜਦ ਬੇਸਹਾਰੇ ਹਾਲਾਤਾਂ ਵਿੱਚ ਸੀ, ਕੀ ਕਰਨ ਤੇ ਉਸ ਨੂੰ ਸਹਾਇਤਾ ਮਿਲੇਗੀ? ਉਸਨੇ ਸੋਚਿਆ, ਸਾਹਿਬਾਨੋ ਜ਼ਰਾ ਰੁਕੋ, ਜੇ ਤੁਸੀਂ ਮੈਨੂੰ ਮਾਰ ਦਓਗੇ, ਕੀ ਤੁਹਾਡੀ ਪਤਨੀ ਅਤੇ ਬੱਚੇ ਮਿਲਣਗੇ? ਮਿਲਣਗੇ? ਨਹੀਂ ਮਿਲਣਗੇ। ਜੇ ਮੈਂ ਜ਼ਿੰਦਾ ਰਿਹਾ, ਤੁਸੀਂ ਜ਼ਿੰਦਾ ਰਹੇ, ਪਤਨੀ ਬੱਚਿਆਂ ਨੂੰ ਅਸੀਂ ਪਾ ਸਕਦੇ ਹਾਂ। ਜੋ ਤੁਹਾਡਾ ਦੁੱਖ ਆ ਉਹ ਮੇਰਾ ਹੈ, ਜੋ ਮੇਰਾ ਦੁੱਖ ਆ ਉਹ ਤੁਹਾਡਾ ਹੈ। ਸਾਡੇ ਸਾਰਿਆਂ ਦੇ ਦੁੱਖ ਨੂੰ ਜੋ ਦੂਰ ਕਰ ਸਕਦਾ ਪਰਮੇਸ਼ਵਰ ਆ, ਉਸ ਪਰਮੇਸ਼ਵਰ ਕੋਲ ਜਾਵਾਂਗੇ, ਪ੍ਰਾਰਥਨਾ ਕਰਾਂਗੇ। ਅਦਭੁਤ ਹੈ ਨਾ ਪਿਆਰਿਓ? ਮੇਰੀ ਭੈਣੋ, ਵਿਆਹ ਹੋਣ ਤੋਂ ਬਾਅਦ ਤੁਸੀਂ ਜਿਵੇਂ ਸੋਚਿਆ ਉਸੇ ਤਰ੍ਹਾਂ ਤੁਹਾਡੇ ਘਰ 'ਚ ਨਹੀਂ ਹੋਇਆ, ਤਾਂ ਤੁਸੀਂ ਜੋ ਸੋਚਿਆ ਉਹ ਤੁਹਾਡੇ ਘਰ 'ਚ ਲਿਆ ਸਕੇ ਐਸਾ ਪਤੀ ਤੁਹਾਡਾ ਨਾ ਹੋਵੇ, ਤੁਹਾਡੀਆਂ ਇੱਛਾਵਾਂ ਨੂੰ ਪੂਰਾ ਕਰਨ ਵਾਲਾ ਪਤੀ ਨਾ ਹੋਵੇ, ਤੁਹਾਡੀਆਂ ਜ਼ਰੂਰਤਾਂ ਪੂਰਾ ਕਰਨ ਵਾਲਾ ਵੀ ਨਾ ਹੋਵੇ। ਇਸ ਕਾਰਨ ਪਤੀ ਨਾਲ ਲੜਨ ਦਾ ਕੀ ਫਾਇਦਾ? ਜਿਸ ਤਰ੍ਹਾਂ ਤੁਸੀਂ ਸੋਚਿਆ ਐਸੀ ਸੁੰਦਰ ਨਹੀਂ ਆ, ਤੁਸੀਂ ਜਿਵੇਂ ਸੋਚਿਆ ਪੜ੍ਹੀ ਲਿਖੀ ਨਹੀਂ ਆ, ਤੁਸੀਂ ਜਿਵੇਂ ਸੋਚਿਆ ਹੈ ਉਸੇ ਤਰ੍ਹਾਂ ਚਿਕਨ ਬਿਰਿਆਨੀ ਬਣਾਉਣ ਵਾਲੀ ਨਹੀਂ ਆ। ਇਹ ਸੋਚ ਕੇ ਪਤਨੀ ਨਾਲ ਲੜਨ ਦਾ ਫਾਇਦਾ ਨਹੀਂ ਆ। ਸਮੱਸਿਆ ਕੁਝ ਵੀ ਹੋਵੇ, ਆਰਥਿਕ ਸਮੱਸਿਆ ਹੋ ਸਕਦੀ ਹੈ, ਪਰਿਵਾਰਿਕ ਸਮੱਸਿਆ ਹੋ ਸਕਦੀ ਆ, ਸਮੱਸਿਆ ਕੁਝ ਵੀ ਆ, ਇੱਕ ਦੂਜੇ ਤੇ ਦੋਸ਼ ਲਾ ਕੇ ਕੋਈ ਵੀ ਹੱਲ ਨਹੀਂ ਮਿਲੇਗਾ ਪਿਆਰਿਓ। ਫਿਰ ਕੀ ਕਰਨਾ? ਐਸੇ ਹਾਲਾਤਾਂ ਤੇ ਮੈਂ ਤੁਹਾਡੇ ਤੇ ਚਿੱਲਾਵਾਂ, ਤੁਸੀਂ ਮੇਰੇ ਤੇ ਚਿੱਲਾਓ। ਜੇ ਆਪਸ 'ਚ ਚਿੱਲਾਵਾਂਗੇ ਦੁੱਖ ਦੂਰ ਹੋਏਗਾ? ਕੀ ਕਸ਼ਟ ਦੂਰ ਹੋਣਗੇ? ਜੋ ਸਾਡੀ ਸਮੱਸਿਆ ਦੂਰ ਕਰ ਸਕਦਾ ਹੈ ਪਰਮੇਸ਼ਵਰ ਆ, ਉਸ ਪਰਮੇਸ਼ਵਰ ਕੋਲ ਜਾਵਾਂਗੇ। ਇਹ ਸੋਚ ਕੇ ਪਤੀ ਤੇ ਪਤਨੀ ਦੇ ਰੂਪ 'ਚ ਪਤੀ ਪਤਨੀ ਨਾਲ ਮੇਲ ਕਰ ਲੈਣਾ ਹੀ ਧੀਰਜ ਦਾ ਸੰਕੇਤ ਆ। ਤੁਹਾਨੂੰ ਕੁਝ ਸਮਝ ਆਇਆ? ਤਲਾਕ ਦੇ ਦਵਾਂਗਾ ਕਹਿਣ ਤੇ ਪਰਿਵਾਰ ਸਥਿਰ ਨਹੀਂ ਰਹੇਗਾ।
ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਕੋਈ ਵੀ ਪਤੀ ਪਤਨੀ ਛੱਡ ਦਵਾਂਗਾ, ਤਲਾਕ ਦੇ ਦਵਾਂਗਾ, ਕੀ ਸੋਚ ਰਹੀ ਹਾਂ? ਇਸ ਤਰ੍ਹਾਂ ਡਰਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇਸ ਤੋਂ ਵੱਡੀ ਮੂਰਖਤਾ ਹੋਰ ਕੋਈ ਵੀ ਨਹੀਂ ਆ। ਹਾਂ ਭੈਣੋ, ਮੈਂ ਛੱਡ ਦਵਾਂਗੀ, ਮੈਂ ਤੈਨੂੰ ਤਲਾਕ ਦੇ ਦਾਂਗੀ, ਇਸ ਤਰ੍ਹਾਂ ਚੀਕਾਂ ਮਾਰ ਰਹੇ ਹੋ। ਕੀ ਪਤੀ ਨੂੰ ਛੱਡ ਕੇ ਤੁਹਾਨੂੰ ਇੱਕ ਚੰਗਾ ਪਤੀ ਮਿਲ ਜਾਏਗਾ? ਪਤਨੀ ਨੂੰ ਛੱਡ ਦੇਣ ਤੇ ਕੀ ਤੁਹਾਡੇ ਲਈ ਕੋਈ ਚੰਗੀ ਪਤਨੀ ਤਿਆਰ ਹੈ? ਬੇਕਾਰ ਦੀਆਂ ਗੱਲਾਂ ਨਾ ਕਰੋ। ਜੇ ਇੱਕ ਦੇ ਨਾਲ ਰਹਿਣਾ, ਇੱਕ ਦੇ ਨਾਲ ਵਸਣਾ ਤੁਹਾਨੂੰ ਮੁਸ਼ਕਿਲ ਲੱਗ ਰਿਹਾ ਹੈ, ਤਾਂ ਪਤੀ ਨੂੰ ਛੱਡ ਕੇ, ਪਤਨੀ ਨੂੰ ਛੱਡ ਕੇ ਦੂਜਾ ਵਿਆਹ ਕਰਨਾ, ਕੀ ਇਹ ਸਫਲ ਹੋਏਗਾ? ਕੋਈ ਗਾਰੰਟੀ ਹੈ? ਇੱਕ ਵਾਰ ਇੱਕ ਵਿਅਕਤੀ ਕਬਰ ਦੇ ਕੋਲ ਜਾ ਕੇ ਕਬਰ ਤੇ ਡਿੱਗ ਕੇ ਰੋ ਰਿਹਾ ਸੀ। ਕਿਉਂ ਮਰ ਗਏ, ਕਿਉਂ ਮਰ ਗਏ? ਇਹੀ ਰੋਣਾ ਇਸੇ ਤਰ੍ਹਾਂ ਰੋ ਰਿਹਾ ਸੀ, ਕਿਉਂ ਮਰ ਗਏ, ਕਿਉਂ ਮਰ ਗਏ? ਕਬਰ ਤੇ ਜਾ ਕੇ ਛਾਤੀ ਪਿੱਟਦਾ ਸੀ। ਉੱਥੋਂ ਇੱਕ ਵਿਅਕਤੀ ਨੇ ਨਿਕਲਦੇ ਹੋਏ ਸੋਚਿਆ, ਸ਼ਾਇਦ ਪਤਨੀ ਮਰ ਗਈ ਆ। ਇਹ ਜਿਸ ਨੂੰ ਪਿਆਰ ਕਰਦਾ ਹੈ, ਸ਼ਾਇਦ ਪਤਨੀ ਮਰ ਚੁੱਕੀ ਆ ਇਸ ਦੀ, ਇਸ ਲਈ ਇੰਨਾ ਰੋ ਰਿਹਾ ਹੈ। ਸੋਚ ਕੇ ਰੋਂਦੇ ਰੋਂਦੇ ਤੇ ਹੱਥ ਰੱਖ ਕੇ, ਭਾਈ ਕੌਣ ਮਰ ਗਿਆ ਹੈ? ਦੇਖ ਕੇ ਕਿਉਂ ਮਰ ਗਿਆ ਤੁਸੀਂ? ਫਿਰ ਤੋਂ ਸ਼ੁਰੂ ਕੀਤਾ। ਉਸ ਵਿਅਕਤੀ ਨੂੰ ਸਮਝ ਆ ਗਿਆ, ਸ਼ਾਇਦ ਇਹ ਜਿਸ ਪਤਨੀ ਨੂੰ ਪਿਆਰ ਕਰਦਾ ਹੈ ਉਹ ਪਤਨੀ ਮਰ ਗਈ ਆ। ਫਿਰ ਤੋਂ ਇਸ ਤਰ੍ਹਾਂ ਸੋਚ ਕੇ ਕਿ ਤੁਹਾਡੀ ਪਤਨੀ ਮਰ ਗਈ ਆ। ਕਿਉਂ ਮਰ ਗਈ, ਕਿਉਂ ਮਰ ਗਈ? ਫਿਰ ਥੋੜੀ ਦੇਰ ਰੁਕ ਕੇ ਫਿਰ ਉਸਨੇ ਸੋਚਿਆ, ਜਿਸ ਮਾਂ ਨੂੰ ਪਿਆਰ ਕਰਦਾ ਹੈ ਉਹ ਮਾਂ ਮਰ ਗਈ ਆ। ਪੁੱਛਿਆ, ਮਾਂ ਮਰ ਗਈ ਆ? ਉਹ ਭਾਈ ਚੁੱਪ ਰਹਿ, ਕਿਉਂ ਮਰ ਗਈ, ਕਿਉਂ ਮਰ ਗਈ? ਕੀ ਤੇਰਾ ਪਿਤਾ ਜੀ ਮਰ ਗਿਆ ਹੈ? ਉਹ ਭਾਈ ਨਹੀਂ। ਤੇਰਾ ਬੇਟਾ ਜਾਂ ਬੇਟੀ ਮਰ ਗਈ ਆ? ਉਹ ਭਰਾਵਾ ਨਹੀਂ। ਉਹਨੂੰ ਕੁਝ ਸਮਝ ਨਹੀਂ ਆਇਆ, ਨਾ ਤਾਂ ਮਾਂ ਆ, ਨਾ ਪਤਨੀ ਆ, ਨਾ ਬੱਚੇ ਆ। ਕਹਿ ਰਿਹਾ ਨਾ ਤਾਂ ਬੇਟੀ ਆ ਅਤੇ ਨਾ ਬੇਟਾ ਹੈ। ਅਤੇ ਉਹ ਰੋ ਰਿਹਾ, ਕਿਉਂ ਮਰ ਗਈ, ਕਿਉਂ ਮਰ ਗਈ? ਇਸ ਤਰ੍ਹਾਂ ਰੋ ਰਿਹਾ ਸੀ ਤਾਂ ਉਸ ਨੂੰ ਸਮਝ ਨਹੀਂ ਆਇਆ ਕੌਣ ਹੋ ਸਕਦਾ, ਕੌਣ ਹੋ ਸਕਦਾ। ਪਤਨੀ ਨਹੀਂ ਆ, ਬੱਚੇ ਨਹੀਂ ਆ, ਮਾਂ ਨਹੀਂ ਆ, ਬੇਟਾ ਨਹੀਂ ਆ, ਬੇਟੇ ਨਹੀਂ ਆ। ਲੇਕਿਨ ਛਾਤੀ ਪਿੱਟ ਕੇ ਰੋ ਰਿਹਾ, ਕਿਉਂ ਮਰ ਗਏ, ਕਿਉਂ ਮਰ ਗਏ, ਕਿਉਂ ਮਰ ਗਏ? ਉਹ ਵਿਅਕਤੀ ਸਹਿ ਨਹੀਂ ਪਾਇਆ, ਉਹਦੀ ਟੈਨਸ਼ਨ ਨੂੰ ਵੇਖ ਨਹੀਂ ਪਾਇਆ। ਭਾਈ ਚੁੱਪ ਕਰ ਜਾ, ਰੋਣਾ ਬੰਦ ਕਰ। ਜਦ ਉਸਨੇ ਪੁੱਛਿਆ ਕਿ ਉਹ ਕੌਣ ਆ, ਅਤੇ ਉਹ ਕਹਿਣ ਲੱਗਾ, ਮੇਰੀ ਪਤਨੀ ਦਾ ਪਹਿਲਾ ਪਤੀ ਆ। ਕੌਣ ਆ? ਮੇਰੀ ਪਤਨੀ ਦਾ ਪਹਿਲਾ ਪਤੀ। ਆ ਕੇ ਉੱਤੇ ਰੋ ਰਿਹਾ ਸੀ, ਕਿਉਂ ਮਰ ਗਿਆ ਭਾਈ ਤੂੰ, ਕਿਉਂ ਮਰ ਗਿਆ ਹੈ? ਜੇ ਤੂੰ ਨਾ ਮਰਿਆ ਹੁੰਦਾ ਤਾਂ ਅੱਜ ਮੇਰਾ ਇਹ ਹਾਲ ਨਾ ਹੁੰਦਾ। ਇਹ ਸੀ ਗੱਲ, ਸਮਝ ਗਏ ਹੋ? ਹੁਣ ਜੋ ਪਤੀ ਜਾਂ ਪਤਨੀ ਆ ਉਹਦੇ ਨਾਲ ਸੁੱਖ ਨਾਲ ਰਹੋ। ਉਸ ਤੋਂ ਬਾਅਦ ਇਸੇ ਤਰ੍ਹਾਂ ਰੋਣਾ ਸ਼ੁਰੂ ਹੋ ਜਾਏਗਾ, ਤੂੰ ਕਿਉਂ ਛੱਡ ਦਿੱਤਾ ਭਾਈ, ਕਿਉਂ ਛੱਡ ਦਿੱਤਾ? ਇਸ ਤਰ੍ਹਾਂ ਰੋਣਾ ਪਏਗਾ। ਭੈਣੋ ਅਤੇ ਭਰਾਵੋ, ਧਿਆਨ ਨਾਲ ਸੁਣੋ। ਦਾਊਦ ਨੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਗਵਾ ਲਿਆ। ਉਹਦੇ ਸਿਪਾਹੀਆਂ ਨੇ ਵੀ ਪਤਨੀ ਬੱਚਿਆਂ ਨੂੰ ਗਵਾ ਲਿਆ। ਐਸੇ ਸਮੇਂ ਤੇ ਦਾਊਦ ਨੂੰ ਹੀ ਮਾਰਨ ਦੀ ਕੋਸ਼ਿਸ਼ ਕਰਨ ਤੇ ਕੋਈ ਸਮੱਸਿਆ ਦਾ ਹੱਲ ਹੋਏਗਾ? ਨਹੀਂ ਹੋਏਗਾ। ਪਤੀ ਨਾਲ ਪਤਨੀ ਲੜ ਰਹੀ ਆ, ਪਤਨੀ ਨਾਲ ਪਤੀ ਲੜ ਰਿਹਾ ਹੈ, ਸਮੱਸਿਆ ਦੂਰ ਨਹੀਂ ਹੋਏਗੀ, ਵਧੇਗੀ। ਯਾਦ ਰੱਖੋ। ਉਸ ਸਮੇਂ ਦਾਊਦ ਨੇ ਕੀ ਕੀਤਾ ਵੇਖਦੇ ਹਾਂ। ਛੇਵਾਂ ਵਚਨ। ਦਾਊਦ ਵੱਡੀ ਮੁਸ਼ਕਲ 'ਚ ਪੈ ਗਿਆ, ਕਿਉਂਕਿ ਲੋਕ ਆਪਣੇ ਬੇਟੇ ਬੇਟੀਆਂ ਦੇ ਕਾਰਨ ਬੜੇ ਦੁਖੀ ਹੋ ਕੇ ਉਹਨਾਂ ਤੇ ਪਥਰਾਵ ਕਰਨ ਦੀ ਚਰਚਾ ਕਰ ਰਹੇ ਸੀ। ਅਤੇ ਦਾਊਦ ਨੇ ਆਪਣੇ ਪਰਮੇਸ਼ਵਰ ਯਹੋਵਾ ਨੂੰ ਯਾਦ ਕਰਕੇ ਹੌਸਲਾ ਰੱਖਿਆ। ਤਾਂ ਦਾਊਦ ਨੇ ਅਹੀਮਲੇਕ ਦੇ ਪੁੱਤਰ ਐਬਿਆਤਾਰ ਯਾਜਕ ਨੂੰ ਕਿਹਾ, ਐਪੋਤ ਨੂੰ ਮੇਰੇ ਕੋਲ ਲਿਆ। ਤਦ ਐਬਿਆਤਾਰ ਐਪੋਤ ਨੂੰ ਦਾਊਦ ਦੇ ਕੋਲ ਲੈ ਆਇਆ। ਅਤੇ ਦਾਊਦ ਨੇ ਯਹੋਵਾ ਤੋਂ ਪੁੱਛਿਆ, ਕੀ ਮੈਂ ਇਸ ਦਲ ਦਾ ਪਿੱਛਾ ਕਰਾਂ? ਕੀ ਉਸ ਨੂੰ ਜਾ ਫੜਾਂਗਾ? ਉਸ ਨੇ ਉਸ ਨੂੰ ਕਿਹਾ, ਪਿੱਛਾ ਕਰ। ਪਿਤਾ ਯਹੋਵਾ, ਮੇਰੀ ਪਤਨੀ ਤੇ ਬੱਚੇ ਲਿਜਾਏ ਗਏ। ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਇਹਨਾਂ ਦੀ ਪਤਨੀਆਂ ਤੇ ਬੱਚੇ ਵੀ ਲਿਜਾਏ ਗਏ। ਸਾਡੇ ਸਾਰਿਆਂ ਦੀ ਸਮੱਸਿਆ ਇੱਕ ਹੀ ਆ। ਸਮੱਸਿਆ ਦਾ ਹੱਲ ਸਾਡੇ ਕੋਲ ਨਹੀਂ ਆ ਪ੍ਰਭੂ, ਸਿਰਫ ਤੇਰੇ ਕੋਲ ਹੀ ਹੈ। ਸਾਡੀਆਂ ਪਤਨੀਆਂ ਅਤੇ ਬੱਚੇ ਕੀ ਸਾਨੂੰ ਦੁਬਾਰਾ ਵਾਪਸ ਮਿਲ ਜਾਣਗੇ? ਇਹ ਕਹਿ ਕੇ ਦਾਊਦ ਨੇ ਕੀ ਕੀਤਾ? ਪ੍ਰਾਰਥਨਾ ਕੀਤੀ। ਪਰਮੇਸ਼ਵਰ ਕੀ ਸੋਚ ਰਹੇ ਆ? ਤੁਹਾਡੀਆਂ ਗੁਆਚੀਆਂ ਹੋਈਆਂ ਪਤਨੀਆਂ, ਬੱਚੇ ਫਿਰ ਤੋਂ ਤੁਹਾਨੂੰ ਵਾਪਸ ਮਿਲ ਜਾਣਗੇ। ਪਰਮੇਸ਼ਵਰ ਨੇ ਕਿਹਾ, ਭੈਣੋ ਤੇ ਭਰਾਵੋ, ਕੀ ਪਤਨੀ ਨੂੰ ਗਵਾ ਲਿਆ, ਬੱਚਿਆਂ ਨੂੰ ਗਵਾ ਲਿਆ, ਪਤੀ ਨੂੰ ਗਵਾ ਲਿਆ, ਝਗੜਾਲੂਪਨ ਤੋਂ, ਆਪਣੀ ਮੂਰਖਤਾ ਤੋਂ ਦੂਰ ਹੋ ਚੁੱਕਿਆ ਮੇਰਾ ਪਤੀ, ਦੂਰ ਹੋ ਚੁੱਕੀ ਮੇਰੀ ਪਤਨੀ ਅਤੇ ਬੱਚੇ ਕੀ ਵਾਪਸ ਮਿਲ ਜਾਣਗੇ? ਲੜਨ ਤੇ ਨਹੀਂ ਮਿਲਣਗੇ, ਕੋਰਟ ਦੇ ਚੱਕਰ ਲਾਉਣ ਤੇ ਨਹੀਂ ਮਿਲਣਗੇ। ਜੇ ਮੇਰੇ ਯੀਸ਼ੂ ਮਸੀਹ ਦੇ ਤੁਸੀਂ ਪੈਰ ਫੜੋਗੇ ਤਾਂ ਮਿਲ ਜਾਣਗੇ। ਉਹਦੇ ਲਈ ਕੀ ਚਾਹੀਦਾ ਹੈ ਦੱਸੋ? ਜਾਣਦੇ ਹੋ ਕੀ ਚਾਹੀਦਾ? ਧੀਰਜ ਚਾਹੀਦਾ। ਘਰ 'ਚ ਧੀਰਜ, ਝੁੰਡ 'ਚ ਧੀਰਜ। ਉਹਦੇ ਆਲੇ ਦੁਆਲੇ ਦੇ ਲੋਕ ਉਹਦੇ ਨਾਲ ਲੜਾਈ ਝਗੜਾ ਕਰਨ ਦੇ ਲਈ ਆ ਰਹੇ ਸੀ। ਜਦੋਂ ਪਥਰਾਵ ਕਰਨ ਆ ਰਹੇ ਸੀ, ਦਾਊਦ ਨੇ ਕਿਹਾ, ਮੈਨੂੰ ਮਾਰਨ ਤੇ ਕੀ ਮਿਲੇਗਾ? ਸਮੱਸਿਆ ਦੂਰ ਨਹੀਂ ਹੋਈ। ਭਰਾਵੋ ਸੁਣੋ, ਪਤਨੀ ਨੂੰ ਮਾਰਨ ਤੇ ਸਮੱਸਿਆ ਦੂਰ ਨਹੀਂ ਹੋਏਗੀ। ਭੈਣ ਸੁਣੋ, ਪਤੀ ਨੂੰ ਧਮਕੀ ਦੇਣ ਤੇ ਸਮੱਸਿਆ ਦੂਰ ਨਹੀਂ ਹੋਏਗੀ। ਲੇਕਿਨ ਪਰਿਵਾਰ ਦੀ ਵਿਵਸਥਾ ਜਿਹਨੇ ਸ਼ੁਰੂ ਕੀਤੀ ਆ ਪ੍ਰਭੂ ਦੇ ਕੋਲ, ਤੁਸੀਂ ਅਤੇ ਜੇ ਤੁਹਾਡੀ ਪਤਨੀ ਜਾ ਕੇ ਪ੍ਰਭੂ ਨੂੰ ਸਮੱਸਿਆ ਦੱਸੋਗੇ, ਤੁਹਾਨੂੰ ਹੱਲ ਮਿਲੇਗਾ। ਇਹ ਸਿਰਫ ਆਤਮਾ ਦੇ ਅਨੁਸਾਰ ਜੋ ਚੱਲਦਾ ਉਹੀ ਕਰ ਸਕਦਾ ਹੈ। ਦਾਊਦ ਨੇ ਕੀ ਕੀਤਾ ਜਾਣਦੇ ਹੋ? ਅਨਿਆਏ ਦੇ ਨਾਲ ਜਦ ਉਹਦੇ ਲੋਕ ਉਹਦੇ ਵਿਰੁੱਧ ਉੱਠ ਰਹੇ ਸੀ, ਹੱਥ ਚੱਕ ਰਹੇ ਸੀ। ਦਾਊਦ ਨੇ ਕੀ ਕੀਤਾ ਜਾਣਦੇ ਹੋ? ਭੈਣ ਪਰਮੇਸ਼ਵਰ ਦੇ ਕੋਲ ਗਿਆ। ਕੀ ਬਾਰ-ਬਾਰ ਤੁਹਾਡਾ ਪਤੀ ਤੁਹਾਡੇ ਤੇ ਹੱਥ ਚੱਕ ਰਿਹਾ ਹੈ? ਭਰਾਵੋ, ਬਾਰ-ਬਾਰ ਤੁਹਾਡੀਆਂ ਪਤਨੀਆਂ ਤੁਹਾਡੇ ਤੇ ਹੱਥ ਚੱਕ ਰਹੀਆਂ ਹੈ ਜਾਂ ਤੁਹਾਨੂੰ ਸ਼ਰਾਪ ਦੇ ਰਹੀਆਂ ਹੈ, ਦੁੱਖ ਦੇ ਰਹੀਆਂ ਹੈ? ਹੌਸਲਾ ਰੱਖੋ। ਇਹ ਮੁਸ਼ਕਲ ਆ। ਐਸੇ ਪਤੀ ਤੇ ਪਤਨੀ ਨੂੰ ਸਹਿ ਪਾਉਣਾ ਬੜਾ ਹੀ ਮੁਸ਼ਕਲ ਆ। ਕੀ ਕਰੋਗੇ ਦੱਸੋ? ਛੱਡ ਦੋਗੇ? ਤਲਾਕ ਦੇ ਦੋਗੇ? ਕੋਈ ਗਾਰੰਟੀ ਆ? ਉਸ ਤੋਂ ਬਾਅਦ ਜੋ ਪਤੀ ਪਤਨੀ ਮਿਲੇਗੀ, ਯੂਸਫ ਵਰਗਾ ਹੋਏਗਾ ਕੀ ਕੋਈ ਗਾਰੰਟੀ ਹੈ? ਰੂਤ ਵਰਗੀ ਹੋਏਗੀ ਕੋਈ ਗਾਰੰਟੀ ਹੈ? ਕੋਈ ਗਾਰੰਟੀ ਨਹੀਂ ਆ। ਪਰ ਗਾਰੰਟੀ ਨਾਲ ਉੱਤਰ ਦੇਣ ਵਾਲਾ ਪ੍ਰਭੂ ਹੈ। ਉਹੀ ਪ੍ਰਭੂ ਯੀਸ਼ੂ ਮਸੀਹ ਆ। ਸਮੱਸਿਆ ਕੋਈ ਵੀ ਆ, ਆਫਿਸ 'ਚ ਹੋਵੇ, ਰਿਸ਼ਤੇਦਾਰਾਂ ਦੇ ਵਿੱਚ ਹੋਵੇ, ਮਿੱਤਰਾਂ ਦੇ ਵਿੱਚ ਹੋਵੇ, ਨੌਕਰੀ ਵਾਲੀ ਜਗ੍ਹਾ ਤੇ ਹੋਵੇ, ਪਾਰਟਨਰ ਦੇ ਨਾਲ ਹੋਵੇ, ਸਮੱਸਿਆ ਕੁਝ ਵੀ ਹੋਵੇ, ਤਲਵਾਰ ਚੱਕਣ ਤੇ ਸਮੱਸਿਆ ਦੂਰ ਨਹੀਂ ਹੋਏਗੀ, ਹੱਥ ਉਠਾਉਣ ਤੇ ਸਮੱਸਿਆ ਦੂਰ ਨਹੀਂ ਹੋਵੇਗੀ, ਕੋਰਟ ਦੇ ਚੱਕਰ ਲਾਉਣ ਤੇ ਸਮੱਸਿਆ ਦੂਰ ਨਹੀਂ ਹੋਏਗੀ। ਪਰਮੇਸ਼ਵਰ ਦੇ ਚਰਨਾਂ 'ਚ ਆਉਣ ਦੇ ਦੁਆਰਾ ਹੀ ਸਮੱਸਿਆ ਦੂਰ ਹੋ ਜਾਵੇਗੀ, ਸਮੱਸਿਆ ਦਾ ਹੱਲ ਮਿਲੇਗਾ। ਇਸ ਤੇ ਵਿਸ਼ਵਾਸ ਕਰਨ ਵਾਲੇ ਪਤੀ ਪਤਨੀ ਅਤੇ ਬੱਚੇ ਜੇ ਹੈ ਤਾਂ ਆਓ ਪ੍ਰਾਰਥਨਾ ਕਰੀਏ। ਪਵਿੱਤਰ ਪਰਮੇਸ਼ਵਰ ਪਿਤਾ, ਧੀਰਜ ਸਾਡੇ ਘਰ 'ਚ ਹੋਣਾ ਚਾਹੀਦਾ ਅਤੇ ਸਾਡੇ ਝੁੰਡ ਵਿੱਚ ਵੀ ਹੋਣਾ ਚਾਹੀਦਾ। ਸਾਡੇ ਆਲੇ ਦੁਆਲੇ ਦੇ ਲੋਕ ਸਾਨੂੰ ਦੁੱਖ ਦੇਣ ਦੀ, ਪਰੇਸ਼ਾਨ ਕਰਨ ਦੀ, ਸਾਡੀ ਨਿੰਦਾ ਕਰਨ ਦੀ, ਪਿਤਾ ਸਾਨੂੰ ਦੁੱਖ ਤੇ ਪਰੇਸ਼ਾਨ ਕਰਨ ਦੀ ਚਾਹੇ ਕੋਈ ਵੀ ਕੋਸ਼ਿਸ਼ ਕਰ ਲਵੇ, ਪਿਤਾ ਅਸੀਂ ਨਿਰਾਸ਼ ਨਹੀਂ ਹੋਵਾਂਗੇ, ਪਰੇਸ਼ਾਨ ਨਹੀਂ ਹੋਵਾਂਗੇ, ਦੁਖੀ ਨਹੀਂ ਹੋਵਾਂਗੇ। ਐਸੇ ਲੋਕ ਆਲੇ ਦੁਆਲੇ ਹੋਣ ਤੇ ਵੀ ਦਾਊਦ ਦੀ ਤਰ੍ਹਾਂ ਪਿਤਾ ਤੁਹਾਡੇ ਦੁਆਰਾ ਹਿੰਮਤ ਰੱਖਦੇ ਹੋਏ ਤੁਹਾਡੇ ਚਰਨਾਂ 'ਚ ਆਉਣ ਤੇ ਪਿਤਾ ਅਸੀਂ ਜੋ ਗਵਾਇਆ ਹੈ ਉਸ ਨੂੰ ਵਾਪਸ ਪਾ ਲਵਾਂਗੇ। ਪਤੀ ਨੂੰ ਗਵਾਇਆ ਹੋਏਗਾ, ਪਤਨੀ ਨੂੰ ਗਵਾਇਆ ਹੋਏਗਾ, ਬੱਚਿਆਂ ਨੂੰ ਗਵਾਇਆ ਹੋਏਗਾ। ਐਸੇ ਲੋਕ ਸਿਰਫ ਅੱਜ ਇੱਕ ਹੀ ਕੰਮ ਕਰਨ, ਧੀਰਜ ਨਾਲ ਤੁਹਾਡੇ ਚਰਨਾਂ ਨੂੰ ਫੜੇ ਅਤੇ ਜੋ ਉਹਨਾਂ ਨੇ ਗਵਾਇਆ ਹੈ ਉਹ ਵਾਪਸ ਪਾਉਣਗੇ। ਐਸਾ ਅਨੁਗ੍ਰਹਿ, ਐਸੀ ਕਿਰਪਾ ਹਰ ਇੱਕ ਜਨ ਤੇ ਕਰ ਦਿਓ। ਗਵਾਚੀ ਹੋਈ ਨੌਕਰੀ ਨੂੰ, ਬਰਬਾਦ ਹੋਏ ਕਾਰੋਬਾਰ ਨੂੰ, ਬਰਬਾਦ ਹੋਏ ਪਰਿਵਾਰ ਨੂੰ, ਖਰਾਬ ਹੋਈ ਗਵਾਹੀ ਨੂੰ ਵਾਪਸ ਪਾ ਸਕੇ। ਜੋ ਜੋ ਪ੍ਰਾਰਥਨਾ ਕਰ ਰਹੇ ਆ, ਇਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਸੁਣੋ। ਯੀਸ਼ੂ ਦੇ ਨਾਮ 'ਚ ਮੰਗਦੇ ਆ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।